ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਆਰੰਭ ਹੋ ਰਿਹਾ ਪਿੰਡ ਸਲਾਣਾ ਤੋਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਤੋਂ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਇਹ ਜੋ ਨਗਰ ਕੀਰਤਨ ਆ ਪਿੰਡ ਸਲਾਣਾ ਜ਼ਿਲ੍ਹਾ ਫਤਿਹਗੜ ਤੇ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਅੱਜ ਪ੍ਰਾਰੰਭ ਹੋ ਰਹੇ ਨੇ ਕਿਉਂਕਿ ਅੱਜ ਸਾਰੇ ਬਾਡ ਦੇ ਵਿੱਚ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਹੜਾ ਨੂੰ ਮੁੱਖ ਰੱਖਦੇ ਹੋਏ ਸ੍ਰੀ ਖੰਡ ਪਾਠ ਸਾਹਿਬ ਪ੍ਰਾਰੰਭ ਹੋ ਰਹੇ ਨੇ ਨਗਰ ਕੀਰਤਨ ਪ੍ਰਾਰੰਭ ਹੋ ਰਹੇ ਨੇ ਤੇ ਇਸ ਸਥਾਨ ਤੋਂ ਵੀ ਹਰ ਸਾਲ ਦੀ ਤਰ੍ਹਾਂ ਅੱਜ ਨਗਰ ਕੀਰਤਨ ਪ੍ਰਾਰੰਭ ਹੋ ਰਹੇ ਨੇ ਜਿਹੜਾ ਸਲਾਣਾ ਤੋਂ ਰਵਾਨਾ ਹੁੰਦੇ ਹੋਏ ਪਿੰਡ ਖਾਟੜਾ ਭਗਾੌਰ ਰਤਨਪਾਲੋਂ ਤੋਂ ਹੀ ਹੁੰਦਾ ਹੋਇਆ ਇਸ ਸਥਾਨ ਤੇ ਵਾਪਸੀ ਪਹੁੰਚਣਗੇ ਸਰ ਸੰਗਤਾਂ 'ਚ ਕਿੰਦਾ ਦਾ ਉਤਸ਼ਾਹ ਇਸ ਸਮੇਂ ਦੇਖਣ ਨੂੰ ਜਿਹੜਾ ਮਿਲ ਰਿਹਾ ਬਹੁਤ ਸੰਗਤਾਂ ਦਾ ਉਤਸ਼ਾਹ ਕਿਉਂਕਿ ਇਸ ਸਥਾਨ ਤੇ ਰੇਗਸਾਲ ਦੀ ਤਰ੍ਹਾਂ ਪਹਿਲਾਂ ਤਾਂ 31 ਜੁਲਾਈ ਤੋਂ ਧੰਨ ਸ੍ਰੀ ਗੁਰੂ ਨਾਨਕ ਪਾਸਾ ਜੀ ਦੇ ਅਵਤਾਰ ਦੇ ਹੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ 31 ਜੁਲਾਈ ਤੋਂ ਸ੍ਰੀ ਸੁਖਣੀ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ ਤੇ ਤਕਰੀਬਨ 1 ਮਹੀਨੇ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ ਅੱਜ ਅਖੀਰਲੇ ਪਾਠ ਪ੍ਰਾਰੰਭ ਹੋ ਰਹੇ ਨੇ ਤੇ ਨਗਰ ਕੀਰਤਨ ਆਰੰਭ ਹੋ ਰਿਹਾ ਤੇ ਕੀ ਕੀ ਪ੍ਰੋਗਰਾਮ ਹੈ ਅੱਜ ਜਿਵੇਂ ਨਗਰ ਕੀਰਤਨ ਹੈ ਉਸ ਤੋਂ ਬਾਅਦ ਹੋਰ ਕੀ ਕੀ ਪ੍ਰੋਗਰਾਮ ਇੱਥੇ ਲਿਖੇ ਜਾਣਗੇ ਗੁਰਦੁਆਰਾ ਤੇ ਇਹ ਤੋਂ ਬਾਅਦ ਤੇ ਪਰਸੋਂ ਨੂੰ ਫੇਰ ਦੀਵਾਨ ਸਜਣਗੇ ਅੱਜ ਪਹਿਲਾਂ ਨਗਰ ਕੀਰਤਨ ਦੀ ਸਮਾਪਤੀ ਹੋਵੇ ਪਰਸੋਂ ਨੂੰ ਦੀਵਾਨ ਸਜਣਗੇ ਦੀਵਾਨਾਂ ਤੋਂ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਣਗੇ ਬਾਬਾ ਜੀ ਕੀ ਕਹਿਣਾ ਚਾਹੋਗੇ ਪਹਿਲੀ ਪਾਰ ਸ਼੍ਰੀ ਸਿੰਘ ਜੀ ਦੇ ਨਾਮ ਦੇ ਬਾਅਦ ਮੰਦਿਰ ਤੇ ਸਮਾਂ ਵਿੱਚ ਨਗਰ ਕੀਰਤਨ ਕੀਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਨੂੰ ਚਰਣਾ ਵਿੱਚ ਬੇਨਤੀ ਹੈ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ੍ਰੀ ਚਸਮਾ ਸਾਹਿਬ ਸਲਾਣਾ ਤੋਂ ਨਗਰ ਕੀਰਤਨ ਆਰੰਭ ਹੋ ਰਿਹਾ ਹੈ ਨਾ ਜਿਨ੍ਹਾਂ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਇਕੱਤਰਤਾ ਹੋ ਰਹੀਆਂ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਜਿਹੜੀਆਂ ਸੰਗਤਾਂ ਅਜੇ ਤੱਕ ਨਹੀਂ ਪਹੁੰਚੀਆਂ ਗੁਰਦੁਆਰਾ ਸਾਹਿਬ ਚਸਮਾ ਸਾਹਿਬ ਵਿਖੇ ਪਹੁੰਚ ਜਾਣਾ ਨਗਰ ਕੀਰਤਨ ਆਰੰਭ ਹੋ ਰਿਹਾ ਸਮੂਹ ਇਲਾਕਾ ਸੰਗਤਾਂ ਨੂੰ ਗੁਰੂਾਨ ਪਾਸਾ ਜੀ ਦੇ ਪ੍ਰਕਾਸ਼ ਦਿਹਾੜੀ ਦੇ ਲੱਖ ਲੱਖ ਵਧਾਈਆਂ ਹੋਣ ਜੀ ਇਸ ਸਥਾਨ ਤੇ ਹਰ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਸੋ ਪ੍ਰਾਪਤ ਹੈ ਸੋ ਹਰ ਪੂਰਨਮਾਸੀ ਦੇ ਦਿਹਾੜੇ ਵੀ ਮਨਾਏ ਜਾਂਦੇ ਤੇ ਹਰ ਗੁਰਪੁਰਬ ਮਨਾਏ ਜਾਂਦੇ ਹਨ ਸਮੂਹ ਸੰਗਤਾਂ ਹਾਜ਼ਰੀਆਂ ਭਰਦੇ ਹਨ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੀ ਕਹਿਣਾ ਚਾਹੋਗੇ ਅੱਜ ਪਿੰਡ ਸਲਾਣਾ ਵਿੱਚ ਜਿਹੜਾ ਨਗਰ ਕੀਰਤਨ ਆਰੰਭ ਹੋ ਰਿਹਾ ਹੈ ਹਾਂ ਜੀ ਅਸੀਂ ਬਹੁਤ ਖੁਸ਼ ਹਾਂ ਜੀ ਸਾਡਾ ਪਿੰਡ ਬਹੁਤ ਕਰਮਾ ਵਾਲਾ ਹੈ ਜੀ ਜਿੱਥੇ ਹਰ ਸਾਲ ਨਗਰ ਕੀਰਤਨ ਨਿਕਲਦਾ ਜੀ ਸਾਰੀ ਸੰਗਤ ਰਲ ਮਿਲ ਕੇ ਇਸ ਦਾ ਖੇਲਾ ਕਰਦੀ ਹੈ ਜੀ ਕਿੰਨੀਆਂ ਕਿਥੇ ਬੀਬੀਆਂ ਨੇ ਕਿੰਨਾ ਕਿ ਬੀਬੀਆਂ ਜੂ ਆਪਾਂ ਦੇਖੀ ਵਾਹਿਗੁਰੂ ਜੀ ਕਾ ਖਾਲਸਾ ਜੀ ਬੀਬੀਆਂ ਬਹੁਤ ਸੇਵਾ ਕਰਦੀਆਂ ਨੇ ਜੀ ਖੰਡ-ਪਾਟ ਸਾਹਿਬ ਵੀ ਕਰਾਉਂਦੀਆਂ ਨੇ ਹਰ ਇੱਕ ਥਾਂ ਸਤਿਬੱਦ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਜੀ